One India Punjabi ਦੇ ਸਾਡੇ ਨਾਲ ਭਾਈ ਸੁਖਦੇਵ ਸਿੰਘ ਫਗਵਾੜਾ ਮੌਜੂਦ ਨੇ। ਉਹਨਾਂ ਨਾਲ ਬਹੁਤ ਸਾਰੇ ਮਸਲੇ ਵਿਚਾਰਨੇ ਜ਼ਰੂਰੀ ਨੇ, ਮਹੱਤਵਪੂਰਨ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਬਹੁਤ ਸਾਰੇ ਮਸਲੇ ਤੁਹਾਡੇ ਨਾਲ ਵਿਚਾਰਨੇ ਆ। ਸ਼ੁਰੂਆਤ ਕਰਦੇ ਆ, ਤੁਸੀਂ ਅੱਜ ਇੱਕ ਚਿੱਠੀ ਸਿੰਘ ਸਾਹਿਬ ਨੂੰ ਭੇਜੀ ਹੈ, ਉਸ ਚਿੱਠੀ ਦਾ ਮਜ਼ਮੂਨ ਕੀ ਹੈ, ਉਹ ਤੋਂ ਸ਼ੁਰੂ ਕਰਦੇ ਆ, ਫਿਰ ਬਾਕੀ ਦਾ ਬਾਕੀ ਦੇ ਮਸਲੇ ਵਿਚਾਰਦੇ ਹਾਂ।
ਅਹ ਜਿਹੜਾ ਪਹਿਲਾਂ ਤਾਂ ਮੈਂ ਇੱਥੋਂ ਜਿਹੜੀ ਗੱਲ ਸ਼ੁਰੂ ਕਰਨਾ ਚਾਹੁੰਦਾ ਕਿ ਜਥੇਦਾਰਾਂ ਦਾ ਜਿਹੜਾ ਰੋਲ ਹੁੰਦਾ ਹੈ ਕਿਸੇ ਵੀ ਕੌਮ ਦੇ ਵਿੱਚ, ਉਹ ਆਪਣੀ ਕੌਮ ਦੀ ਨੌਜਵਾਨੀ ਨੂੰ ਹਲੂਣਾ ਦਿੰਦੇ ਨੇ, ਵੰਗਾਰਦੇ ਨੇ, ਉਹਨਾਂ ਨੂੰ ਆਪਦੇ ਵਿਰਾਸਤ ਨਾਲ ਜੋੜਦੇ ਨੇ ਤੇ ਉਹਨਾਂ ਨੂੰ ਆਪਣੀਆਂ ਫਰਜ਼ਾਂ ਦੀ ਅਦਾਇਗੀ ਕਰਨ ਵੱਲ ਪ੍ਰੇਰਿਤ ਕਰਦੇ ਨੇ। ਸਾਡੇ ਵੱਲ ਪੁੱਠਾ ਗੇੜਾ ਚੱਲ ਰਿਹਾ ਹੈ ਕਿ ਨੌਜਵਾਨ ਜਥੇਬੰਦੀਆਂ ਸਿੰਘ ਸਾਹਿਬਾਨਾਂ ਨੂੰ ਹਲੂਣਾ ਦੇ ਕੇ ਉਹਨਾਂ ਨੂੰ ਫਰਜ਼ ਅਦਾਇਗੀ ਦੇ ਲਈ ਹਲੂਣਾ ਦੇ ਰਹੀਆਂ ਨੇ, ਉਹਨਾਂ ਨੂੰ ਜਗਾ ਰਹੀਆਂ ਨੇ। ਸੋ ਉਸੇ ਕੜੀ ਦੇ ਵਿੱਚ ਜਿਹੜਾ ਅੱਜ ਇਹ ਇੱਕ ਚਿੱਠੀ ਜਿਹੜੀ ਹੈ ਉਹਨਾਂ ਨੂੰ ਅੱਜ ਲਿਖੀ ਗਈ ਹੈ, ਸੱਤ ਜਥੇਬੰਦੀਆਂ ਵੱਲੋਂ ਅਸੀਂ ਸਾਂਝੇ ਰੂਪ ਦੇ ਵਿੱਚ ਉਹਨਾਂ ਨੂੰ ਭੇਜੀ ਹੈ। ਸਾਡਾ ਉਹਨਾਂ ਨੂੰ ਇਹ ਪੁੱਛਣਾ ਵੀ ਬਣਦਾ ਸੀ, ਇੱਕ ਸਪਸ਼ਟੀਕਰਨ ਉਹਨਾਂ ਕੋਲ ਲੈਣਾ ਵੀ ਬਣਦਾ ਸੀ ਔਰ ਨਾਲ ਦੀ ਨਾਲ ਆਫੀਸ਼ੀਅਲੀ ਜਿਹੜੀ ਹੈ ਸ਼ਿਕਾਇਤ ਕਰਨੀ, ਕਿਉਂਕਿ ਹਾਲੇ ਤੱਕ ਉਹਨਾਂ ਕੋਲ ਲਿਖਤੀ ਰੂਪ ਦੇ ਵਿੱਚ ਜਿਹੜੀ ਹੁਕਮ ਅਦੂਲੀ ਬਾਦਲ ਦਲ ਦੇ ਜਾਂ ਉਸ ਮਾਫੀਏ ਨੇ ਕੀਤੀ ਹੈ, ਉਹਦੀ ਲਿਖਤੀ ਸ਼ਿਕਾਇਤ ਹਾਲੇ ਤੱਕ ਕਿਸੇ ਨੇ ਵੀ ਉੱਥੇ ਪਹੁੰਚਦੀ ਨਹੀਂ ਸੀ ਕੀਤੀ। ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਤੇ ਹੋਰ ਜਿਹੜੇ sgpc ਮੈਂਬਰ ਮਿਲੇ ਨੇ, ਉਹ ਕੋਈ ਇਸ ਤੋਂ ਪਹਿਲਾਂ ਬਤੌਰ ਉਹ ਸੱਤ ਮੈਂਬਰੀ ਕਮੇਟੀ ਦੇ ਮੈਂਬਰ ਦੇ ਬਿਹਾਫ ਤੇ ਆਪਣਾ ਪੱਖ ਰੱਖਣ ਲਈ ਪੇਸ਼ ਹੋਏ ਨੇ। ਪਰ ਜਦੋਂ ਹੁਕਮ ਅਦੂਲੀ ਹੋ ਚੁੱਕੀ ਹੈ ਹੁਣ, ਔਰ ਹੁਕਮ ਅਦੂਲੀ ਤੋਂ ਵੀ ਇੱਕ ਕਦਮ ਅੱਗੇ ਵੱਧ ਕੇ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਖਿਲਾਫ ਨਾ ਕੇਵਲ ਬਗਾਵਤ ਕੀਤੀ ਹੈ ਬਲਕਿ ਲਲਕਾਰੇ ਮਾਰਨੇ ਵੀ ਸ਼ੁਰੂ ਕਰ ਦਿੱਤੇ ਨੇ। ਔਰ ਉੱਥੇ ਹੀ ਨਾਲ ਇਹ ਦਰਸਾਇਆ ਜਾ ਰਿਹਾ ਮੀਡੀਆ ਦੇ ਵਿੱਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਕਿ ਉਹ ਸਾਡੇ ਮੁਤਾਬਕ ਚੱਲ ਰਹੇ ਨੇ ਅਸਿੱਧੇ ਰੂਪ ਦੇ ਵਿੱਚ, ਕਿਉਂਕਿ ਜਦੋਂ ਹਰਚਰਨ ਬੈਂਸ ਔਰ ਜਿਹੜੇ ਇਹਨਾਂ ਦੇ ਸਲਾਹਕਾਰ ਨੇ ਦਲਜੀਤ ਸਿੰਘ ਚੀਮਾ, ਉਹ ਇਹ ਦਾਅਵਾ ਕਰ ਚੁੱਕੇ ਨੇ ਵੀ ਸਿੰਘ ਸਾਹਿਬ ਨੇ ਸਾਨੂੰ ਛੋਟ ਦੇ ਦਿੱਤੀ ਹੈ ਕਿ ਅਸੀਂ ਆਪਣੇ ਹਿਸਾਬ ਨਾਲ ਪਾਰਟੀ ਦੀ ਭਰਤੀ ਜਿਹੜੀ ਉਹ ਚਲਾ ਲਈਏ।
ਜੀ।
ਇਹ ਉਸ ਤੋਂ ਬਾਅਦ ਵੀ ਇਹ ਗੱਲ ਜਨਤਕ ਹੋਣ ਤੋਂ ਬਾਅਦ ਵੀ ਸਿੰਘ ਸਾਹਿਬ ਨੇ ਨਾ ਤਾਂ ਉਹਨਾਂ ਨੂੰ ਹਾਲੇ ਤੱਕ ਤਲਬ ਕੀਤਾ ਹੈ ਕਿ ਤੁਸੀਂ ਮੇਰੇ ਬਿਹਾਫ ਤੇ ਝੂਠ ਕਿਉਂ ਬੋਲਿਆ, ਤੇ ਜੇ ਤਲਬ ਨਹੀਂ ਕਰ ਰਹੇ ਤੇ ਇਹਦਾ ਮਤਲਬ ਦਲਜੀਤ ਸਿੰਘ ਚੀਮਾ ਤੇ ਹਰਚਰਨ ਬੈਂਸ ਸੱਚ ਬੋਲ ਰਹੇ ਨੇ।
ਜੀ।
ਸੋ ਦੋਵਾਂ ਚੋਂ ਕਿਸੇ ਇੱਕ ਦਾ ਜਿਹੜਾ ਪੱਖ ਆ ਉਹ ਸਪਸ਼ਟ ਹੋਣਾ ਬਹੁਤ ਜ਼ਰੂਰੀ ਹੈ। ਤੇ ਜੇ ਛੋਟ ਦੇ ਦਿੱਤੀ ਗਈ ਹੈ ਤਾਂ ਕੀ ਸਿੰਘ ਸਾਹਿਬ ਅਧਿਕਾਰਤ ਨੇ ਪੰਜ ਸਿੰਘ ਸਾਹਿਬਾਨਾਂ ਦੇ ਤਖਤ ਸਾਹਿਬ ਦੀ ਫਸੀਲ ਤੋਂ ਕੀਤੇ ਹੋਏ ਫੈਸਲੇ ਨੂੰ ਇਕੱਲੇ ਬਦਲਣ ਲਈ, ਔਰ ਕੀ ਉਹਨਾਂ ਨੇ ਇਹੋ ਜਿਹੀ ਕੋਈ ਛੋਟ ਦਿੱਤੀ ਵੀ ਹੈ ਜਾਂ ਨਹੀਂ ਦਿੱਤੀ ਹੈ, ਇਹ ਸਪਸ਼ਟੀਕਰਨ ਲੈਣਾ ਸਿੰਘ ਸਾਹਿਬ ਕੋਲੋਂ ਬਹੁਤ ਜ਼ਰੂਰੀ ਹੈ, ਕਿਉਂਕਿ ਸਾਰੀ ਜਿਹੜੀ ਗੱਲ ਹੈ ਉਹ ਇਹਦੇ ਉੱਤੇ ਹੀ ਖੜੀ ਹੈ ਕਿ ਉਹ ਆਪਦਾ ਪੱਖ ਰੱਖਣਗੇ ਸੋ ਉਹਦੇ ਲਈ ਅਸੀਂ ਇੱਕ ਡਿਟੇਲਡ ਚਾਰ ਸਫ਼ਿਆਂ ਦੀ ਇੱਕ ਕੰਪਲੇਨ ਸਾਰੀ ਭੇਜੀ ਹੈ ਔਰ ਨਾਲ ਦੀ ਨਾਲ ਇਹ ਵੀ ਪੁੱਛਿਆ ਵੀ ਜੇ ਉਹ ਛੋਟ ਉਹਨਾਂ ਥੋਥੇ ਦਾਅਵਿਆਂ ਦੇ ਆਧਾਰ ਤੇ ਕੀਤੀ ਗਈ ਹੈ ਜਿਹੜੇ ਕਿ ਉਹਨਾਂ ਨੇ ਬਾਦਲ ਸਰਕਾਰ ਵੇਲੇ ਐਡਵੋਕੇਟ ਜਨਰਲ ਰਹੇ ਅਸ਼ੋਕ ਅਗਰਵਾਲ, ਜਿਹੜੇ ਕਿ ਇੱਕ ਸੀਨੀਅਰ ਐਡਵੋਕੇਟ ਨੇ, ਉਹਨਾਂ ਦੀਆਂ ਰਿਕਮੈਂਡੇਸ਼ਨ ਦੇ ਆਧਾਰ ਤੇ ਜਿਹੜਾ ਇੱਕ ਡਾਟਾ ਜਾਂ ਉਹਨਾਂ ਨੇ ਜੋ ਪ੍ਰੈਜੈਂਟੇਸ਼ਨ ਆਪਣੀ ਤਿਆਰ ਕਰਕੇ ਭੇਜੀ, ਆਪਣਾ ਪੱਖ ਭੇਜਿਆ, ਜੇ ਉਹਨੂੰ ਕੰਸੀਡਰ ਕੀਤਾ ਗਿਆ ਤਾਂ ਕੀ ਉਹਦੇ ਪੈਰਲਲ ਜਿਹੜੀ ਸੀਨੀਅਰ ਐਡਵੋਕੇਟ ਸਰਦਾਰ ਮਨਜੀਤ ਸਿੰਘ ਖਹਿਰਾ, ਸਰਦਾਰ ਐਚ ਐਸ ਫੂਲਕਾ ਨੇ ਜਿਹੜੀਆਂ ਆਪਣੀਆਂ ਰਿਕਮੈਂਡੇਸ਼ਨਸ ਭੇਜੀਆਂ ਸੀ, ਓਪੀਨੀਅਨ ਭੇਜਿਆ ਸੀ, ਕਿ ਉਹਨੂੰ ਵੀ ਕਿਤੇ ਵਿਚਾਰਿਆ ਗਿਆ ਕਿ ਨਹੀਂ ਵਿਚਾਰਿਆ ਗਿਆ?
ਜੀ।
ਔਰ ਹੁਣ ਤਾਂ ਅਕਾਲੀ ਦਲ ਦੇ ਜਨਰਲ ਸਕੱਤਰ ਜਿਹੜੇ ਨੇ, ਅਸੀਂ ਉਹਨਾਂ ਦਾ ਰੈਫਰੈਂਸ ਵੀ ਦਿੱਤਾ ਈਵਨ ਇਹਦੇ ਵਿੱਚ, ਤਲਵੰਡੀ ਸਾਹਿਬ, ਉਹਨਾਂ ਨੇ ਵੀ ਇਹ ਕਹਿਤਾ ਵੀ ਇਹੋ ਜਿਹੀ ਕੋਈ ਵੀ ਲੀਗਲ ਜਿਹੜੀ ਹੈ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ ਦੋ ਦਸੰਬਰ ਦੇ ਫੈਸਲੇ ਨੂੰ ਲਾਗੂ ਕਰਨ ਦੀ। ਸੋ ਇੱਕ ਤਾਂ ਇਹ ਸਾਫ਼ ਹੋ ਗਿਆ ਕਿ ਕੋਈ ਕਾਨੂੰਨੀ ਅੜਚਨ ਨਹੀਂ ਸੀ, ਅਗਰ ਕੋਈ ਅੜਚਨ ਸੀ ਤਾਂ ਉਹ ਨੀਅਤ ਦੀ ਅੜਚਨ ਸੀ। ਤੇ ਜਦੋਂ ਨੀਅਤ ਦੀ ਅੜਚਨ ਸਾਫ਼ ਹੋ ਚੁੱਕੀ ਹੈ ਔਰ ਮੋਰ ਓਵਰ ਅੱਗੇ ਜਾ ਕੇ ਹੁਣ ਉਸ ਹਰ ਸਟੈਪ ਤੇ ਫਕਰੇ ਕੌਮ ਵਾਪਸ ਲੈਣ ਦਾ ਮਤਾ ਪਾਸ ਕਰਨਾ ਮਾਘੀ ਰੈਲੀ ਦੇ ਵਿੱਚ, ਮਾਘੀ ਕਾਨਫਰੰਸ ਦੇ ਵਿੱਚ, ਔਰ ਉਸ ਤੋਂ ਇਲਾਵਾ ਅੱਜ ਸੁਖਬੀਰ ਬਾਦਲ ਬਾਦਲ ਧੜੇ ਦੇ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਮੀਟਿੰਗ ਲੈ ਰਹੇ ਨੇ, ਜਦ ਕਿ ਨਾ ਉਹ ਅੱਜ ਦੀ ਡੇਟ 'ਚ ਪ੍ਰਧਾਨ ਨੇ, ਹਾਲਾਂਕਿ ਉਹਨਾਂ ਨੇ ਪਰਸੋਂ ਮੈਂਬਰਸ਼ਿਪ ਲਈ ਹੈ। ਉਹ ਕਿਹੜੇ ਅਧਿਕਾਰ ਨਾਲ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਮੀਟਿੰਗ ਬੁਲਾ ਰਹੇ ਨੇ ਆਪਣੇ ਕੋਲ, ਉਹਨਾਂ ਨੂੰ ਭਰਤੀ ਕਰਨ ਲਈ ਕਹਿ ਰਹੇ ਨੇ? ਸੋ ਇਹਦਾ ਮਤਲਬ ਇਹ ਸਾਰਾ ਕੁਝ ਜਿਹੜਾ ਉਹ ਮਜ਼ਾਕ ਬਣਾ ਕੇ ਰੱਖ ਦਿੱਤਾ ਗਿਆ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ। ਔਰ ਇਹ ਇੱਕ ਆਖਰੀ ਮੌਕਾ ਹੈ ਸਿੰਘ ਸਾਹਿਬ ਕੋਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਤੇ ਆਪਣੀ ਕ੍ਰੈਡੀਬਿਲਟੀ ਬਚਾਉਣ ਦਾ।
ਮਸਲਾ ਹੀ ਇਹੀ ਹੈ ਨਾ ਭਾਈ ਸਾਹਿਬ ਕਿ ਇਸ ਵੇਲੇ ਹਰ ਕੋਈ ਇਹ ਸੋਚ ਰਿਹਾ ਕਿ ਸਿੰਘ ਸਾਹਿਬ ਇੰਟਰਵੀਨ ਕਿਉਂ ਨਹੀਂ ਕਰ ਰਹੇ। ਇਹੀ ਇਹੀ ਇੱਕ ਸਵਾਲ ਲਗਾਤਾਰ ਬਰਕਰਾਰ ਹੈ।
ਤਾਂ ਦੇਖੋ, ਉਹ ਤਾਂ ਚੀਮਾ ਸਾਹਿਬ ਨੇ ਜਦੋਂ ਇਹ ਕਹਿਤਾ ਕਿ ਸਾਨੂੰ ਜਿਹੜਾ ਹੈਗਾ ਇੱਕ ਇੱਕ ਦੇਖੋ, ਦੋ ਜਾਣੇ ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਬਿਹਾਫ ਤੇ ਮੀਡੀਆ ਨੂੰ ਐਡਰੈਸ ਕਰ ਰਹੇ ਨੇ, ਨਾ ਤਾਂ ਉਹਨਾਂ ਦੇ ਮੀਡੀਆ ਸਲਾਹਕਾਰ ਬੋਲ ਰਹੇ ਨੇ, ਨਾ ਨਿੱਜੀ ਸਹਾਇਕ ਬੋਲ ਰਹੇ ਨੇ, ਨਾ ਸਿੰਘ ਸਾਹਿਬ ਆਪ ਬੋਲ ਰਹੇ ਨੇ, ਨਾ ਉਹਨਾਂ ਦਾ ਕੋਈ ਨਜ਼ਦੀਕੀ ਬੋਲ ਰਿਹਾ। ਇੱਕ ਪਤਿਤ ਅਹੁਦੇਦਾਰ ਬਾਦਲ ਦਲ ਦਾ ਹਰਚਰਨ ਬੈਂਸ, ਸੋ ਕਾਲਡ ਮੀਡੀਆ ਸਲਾਹਕਾਰ ਉਹਨਾਂ ਦਾ ਜਿਹੜਾ ਰਿਹਾ ਹੁਣ ਤੱਕ, ਉਹ ਬੋਲ ਰਿਹਾ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ, ਔਰ ਦੂਸਰੇ ਜਿਹੜੇ ਅਕਾਲੀ ਦਲ ਦੇ ਸ਼ਕੁਨੀ ਮਾਮਾ ਦਲਜੀਤ ਸਿੰਘ ਚੀਮਾ ਬੋਲ ਰਹੇ ਨੇ। ਦੋ ਹੀ ਵਿਅਕਤੀ ਸਿੰਘ ਸਾਹਿਬ ਦੇ ਬਿਹਾਫ ਤੇ ਹਰ ਰੋਜ਼ ਬਿਆਨਬਾਜ਼ੀ ਕਰ ਰਹੇ ਨੇ। ਸਿੰਘ ਸਾਹਿਬ ਤਾਂ ਆਹ ਕਰਨਾ ਚਾਹੁੰਦੇ ਸੀ, ਸਿੰਘ ਸਾਹਿਬ ਨੇ ਐ ਕਰਤਾ, ਸਾਨੂੰ ਉਹਨਾਂ ਨੇ ਐ ਕੰਸੀਡਰ ਕਰ ਲਿਆ, ਸਿੰਘ ਸਾਹਿਬ ਨੇ ਸਾਨੂੰ ਛੋਟ ਦਿੱਤੀ ਹੈ, ਹੁਣ ਤੁਸੀਂ ਬਾਕੀਆਂ ਨੂੰ ਜਿੱਦ ਨਹੀਂ ਕਰਨੀ ਚਾਹੀਦੀ। ਮਤਲਬ ਸਿੰਘ ਸਾਹਿਬ ਦੇ ਆਧਾਰ ਤੇ ਜਿੰਨੀ ਉਹਨਾਂ ਦੇ ਅਧਿਕਾਰ ਖੇਤਰ ਦੀ ਗੱਲ ਹੈ ਜਿਹੜੀ ਜਨਤਕ ਰੂਪ ਚ ਜਾਣੀ ਚਾਹੀਦੀ ਹੈ, ਉਹ ਤਾਂ ਦੋਸ਼ੀ ਧਿਰ ਕਰ ਰਹੀ ਹੈ। ਸੋ ਇਹ ਛੋਟ ਇਤਿਹਾਸ 'ਚ ਪਹਿਲੀ ਵਾਰ ਅਗਰ ਕਿਸੇ ਨੂੰ ਮਿਲ ਰਹੀ ਹੈ, ਅਸੀਂ ਉਹਦਾ ਆਧਾਰ ਜਾਣਨਾ ਚਾਹੁੰਦੇ ਹਾਂ ਕਿ ਉਹ ਕਿਹੜੀਆਂ ਮਜਬੂਰੀਆਂ, ਕਿ ਇਸ ਕਸਵੱਟੀ ਦੇ ਆਧਾਰ ਤੇ ਛੋਟ ਜਿਹੜੀ ਹੈ ਉਹ ਦਿੱਤੀ ਗਈ ਹੈ। ਤੇ ਅਸੀਂ ਛੇ ਨੁਕਤਿਆਂ ਦੀ ਕੰਪਲੇਨ ਆਪਣੀ ਸਾਰਾ ਪੱਖ ਰੱਖਣ ਤੋਂ ਬਾਅਦ ਛੇ ਨੁਕਤੇ ਉਹਨਾਂ ਦੇ ਕੋਲੋਂ ਮੰਗ ਰੱਖੀ ਹੈ ਅੱਜ ਦੀ ਸ਼ਿਕਾਇਤ ਪੱਤਰ ਦੇ ਵਿੱਚ। ਮੈਂ ਚਿੱਠੀ ਨਹੀਂ ਕਵਾਂਗਾ, ਇਹ ਆਫੀਸ਼ੀਅਲੀ ਅਸੀਂ ਸ਼ਿਕਾਇਤ ਭੇਜੀ ਹੈ। ਸਾਡਾ ਪਹਿਲਾ ਜਿਹੜਾ ਪੁਆਇੰਟ ਹੈ ਕਿ ਅਕਾਲੀ ਦਲ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਬਲਵਿੰਦਰ ਸਿੰਘ ਭੂੰਦੜ, ਤੇ ਹੋਰ ਅਹੁਦੇਦਾਰ ਤੇ ਵਰਕਿੰਗ ਕਮੇਟੀ ਦੇ ਮੈਂਬਰ ਜਿਨ੍ਹਾਂ ਨੇ ਦਸ ਜਨਵਰੀ ਨੂੰ ਮੀਟਿੰਗ ਵਿੱਚ ਸ਼ਾਮਲ ਹੋ ਕੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਦਿਆਂ ਆਪਣੇ ਹਿਸਾਬ ਨਾਲ ਭਰਤੀ ਕਰਨ ਦਾ ਫੈਸਲਾ ਕੀਤਾ ਸੀ, ਉਹਨਾਂ ਨੂੰ ਸਾਰਿਆਂ ਨੂੰ ਤਨਖਾਹੀਆ ਕਰਾਰ ਦਿੱਤਾ ਜਾਣਾ ਚਾਹੀਦਾ ਹੈ।
ਹੂੰ ਅੱਛਾ ਜੀ।
ਤੇ ਇਹ ਆਫੀਸ਼ੀਅਲੀ ਜੋ ਅਕਾਲ ਤਖਤ ਸਾਹਿਬ ਦੇ ਜਿਹੜਾ ਕਾਰਜ ਖੇਤਰ ਹੈ ਉਹਦੇ ਅਧੀਨ ਜੋ ਹੋਣਾ ਚਾਹੀਦਾ ਉਸ ਸਾਰਿਆਂ ਦੀ ਰਾਏ ਲੈ ਕੇ ਹੀ ਅਸੀਂ ਇਹ ਕਹਿ ਰਹੇ ਹਾਂ, ਇਹ ਸੰਭਵ ਵੀ ਹੈ ਤੇ ਇਹ ਇਹੀ ਬਣਦਾ ਹੈ ਕਰਨਾ।
ਹੂੰ ਹੂੰ
ਦੂਸਰਾ ਜਿਹੜਾ ਸਾਡੀ ਅਸੀਂ ਸ਼ਿਕਾਇਤ ਭੇਜੀ ਹੈ ਉਹ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਣਾ ਨੂੰ ਵੀ ਇੱਥੇ ਤਲਬ ਕਰਨਾ ਬਣਦਾ ਹੈ, ਕਿਉਂਕਿ ਉਹਨਾਂ ਨੇ ਅਕਾਲ ਤਖਤ ਸਾਹਿਬ ਦੇ ਆਦੇਸ਼ ਮੁਤਾਬਕ ਹਾਲੇ ਤੱਕ ਸੱਤ ਮੈਂਬਰੀ ਕਮੇਟੀ ਦੀ ਇੱਕ ਵੀ ਮੀਟਿੰਗ ਜਿਹੜੀ ਉਹ ਕਾਲ ਨਹੀਂ ਕੀਤੀ।
ਹੂੰ ਹੂੰ ਠੀਕ ਹੈ।
ਨਾ ਉਹਦੀ ਤੇ ਕੋਈ ਭਰਤੀ ਕਰਵਾਉਣ ਦਾ ਕੋਈ ਪ੍ਰੋਸੈਸ ਉਹਨਾਂ ਨੇ ਜਿਹੜਾ ਫੋਲੋ ਕਰਨਾ ਸ਼ੁਰੂ ਕੀਤਾ ਹੈ।
ਹੂੰ ਹੂੰ
ਤੇ ਇਹ ਸਿੱਧੀ ਸਿੱਧੀ ਜਿਹੜੀ ਅਕਾਲ ਤਖਤ ਸਾਹਿਬ ਦੇ ਆਦੇਸ਼ ਦੀ ਉਲੰਘਣਾ ਹੈ, ਬਲਕਿ ਸ਼੍ਰੋਮਣੀ ਕਮੇਟੀ ਉਹ ਸੰਸਥਾ ਹੈ ਜਿਹਨੇ ਅਕਾਲ ਤਖਤ ਸਾਹਿਬ ਦੇ ਹੁਕਮ ਲਾਗੂ ਕਰਵਾਉਣੇ ਹੁੰਦੇ ਨੇ, ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੀ ਅਕਾਲ ਤਖਤ ਸਾਹਿਬ ਦੀ ਹੁਕਮ ਦੀ ਉਲੰਘਣਾ ਵੀ ਕਰ ਰਹੇ ਨੇ।
ਹੂੰ ਹੂੰ ਹੂੰ
ਸੋ ਇਹ ਅਲਟੀਮੇਟਲੀ ਸਿੱਧਾ ਤੌਰ ਤੇ ਬਿਲਕੁਲ ਦੋਸ਼ੀ ਧਿਰ ਦੇ ਹੱਕ ਦੇ ਵਿੱਚ ਉਲਟਾ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਦੀ ਕੋਈ ਮੀਟਿੰਗ ਬੁਲਾਉਣ ਦੀ ਬਜਾਏ ਤਿੰਨ ਮੈਂਬਰੀ ਕਮੇਟੀ ਇਹ ਜ਼ਰੂਰ ਬਣਾਤੀ ਕਿ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕਾਰਵਾਈ ਕਰਕੇ ਦੋ ਦਸੰਬਰ ਦਾ ਜਿਹੜਾ ਬਦਲਾਖੋਰੀ ਦਾ ਫੈਸਲਾ ਉਸ ਕਮੇਟੀ ਨੂੰ ਬਣਾ ਕੇ ਲਿਆ ਹੈ।
ਹੂੰ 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 ਹੂੰ
ਤੀਸਰੀ ਚੀਜ਼ ਜਿਹੜੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਉਹ ਸਾਰੇ ਆਗੂ ਤੇ ਮੈਂਬਰ ਜਿਹੜੇ ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਖਿਲਾਫ ਜਾ ਕੇ ਭਰਤੀ ਵਿੱਚ ਭਾਗੀਦਾਰ ਬਣ ਰਹੇ ਨੇ, ਉਹਨਾਂ ਨੂੰ ਵੀ ਜਿਹੜਾ ਤਲਬ ਕਰਨਾ ਜ਼ਰੂਰੀ ਹੈ ਅਕਾਲ ਤਖਤ ਸਾਹਿਬ ਤੇ ਆਫੀਸ਼ੀਅਲੀ ਜਿਹੜਾ ਉਹਨਾਂ ਨੂੰ ਵੀ ਸਿੱਧੇ ਤੌਰ ਤੇ ਤਨਖਾਹੀਏ ਕਰਾਰ ਦੇਣਾ ਜ਼ਰੂਰੀ ਹੈ।
ਹੂੰ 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 ਠੀਕ ਹੈ।
ਤੇ ਜੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਸਿੰਘ ਸਾਹਿਬ ਨਾਲ ਮੁਲਾਕਾਤ ਤੋਂ ਬਾਅਦ ਕੋਈ ਗਲਤ ਬਿਆਨੀ ਕੀਤੀ ਹੈ ਜਾਂ ਉਹਨਾਂ ਨੂੰ ਉਹਨਾਂ ਦੇ ਬਿਹਾਫ ਤੇ ਝੂਠ ਬੋਲਿਆ, ਜਿਹੜਾ ਕਿ ਗੁਰਪ੍ਰਤਾਪ ਸਿੰਘ ਵਡਾਲਾ ਉਹਨਾਂ ਦੀ ਮੀਟਿੰਗ 'ਚ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ ਮੰਨਿਆ, ਇਸ ਗੱਲ ਦੇ ਗਵਾਹ ਨੇ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਕਿ ਦਲਜੀਤ ਸਿੰਘ ਚੀਮਾ ਜਿੰਨੀ ਵਾਰੀ ਮੇਰੇ ਕੋਲ ਇੱਥੇ ਆਉਂਦਾ ਹੈ ਤਖਤ ਸਾਹਿਬ ਤੇ ਤੇ ਬਾਹਰ ਜਾ ਕੇ ਝੂਠ ਬੋਲਦਾ ਹੈ।
ਹੂੰ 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 ਹੂੰ
ਸੋ ਇਹ ਇਹ ਵਡਾਲਾ ਸਾਹਿਬ ਨੂੰ ਵੀ ਇਹ ਸਪਸ਼ਟ ਕਰਨੀ ਚਾਹੀਦੀ ਹੈ ਵੀ ਉਹਨਾਂ ਦੇ ਸਾਹਮਣੇ ਇਹ ਗੱਲ ਉੱਥੇ ਹੋਈ ਹੈ, ਉਹਨਾਂ ਦੇ ਨਾਲ ਸੰਤਾ ਸਿੰਘ ਉਮੈਦਪੁਰੀ ਵੀ ਉਸ ਦਿਨ ਮੌਜੂਦ ਸੀ।
ਹੂੰ
ਸੋ ਡਾਕਟਰ ਦਲਜੀਤ ਸਿੰਘ ਚੀਮਾ ਦਾ ਰੋਲ ਇੱਥੇ ਜੀ
ਹੂੰ ਨਹੀਂ, ਇਹ ਇਹ ਗੱਲ ਇਹ ਗੱਲ ਭਾਈ ਸਾਹਿਬ, ਇਹ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਹੀ ਹੈ, ਇਹ ਸਪਸ਼ਟ ਕਰਿਓ ਜਰਾ।
ਜੀ ਗੁਰਪ੍ਰਤਾਪ ਸਿੰਘ ਵਡਾਲਾ ਹੋਣਾ ਦੇ ਮੁਤਾਬਕ ਗਿਆਨੀ ਰਘਬੀਰ ਸਿੰਘ ਹੋਣਾ ਨੇ ਮੰਨਿਆ ਕਿ ਮੇਰੇ ਕੋਲ ਇੱਥੇ ਜਦੋਂ ਇਹ ਆਉਂਦੇ ਨੇ ਬਾਹਰ ਜਾ ਕੇ ਝੂਠ ਬੋਲਦੇ ਨੇ।
ਹੂੰ ਅੱਛਾ ਜੀ। ਹੂੰ
ਹਾਂ, ਸੋ ਇਹਦੇ ਵਿੱਚ ਇਸ ਕਰਕੇ ਡਾਕਟਰ ਦਲਜੀਤ ਸਿੰਘ ਚੀਮਾ ਦੇ ਉੱਤੇ ਜਿਹੜੀ ਆ ਵਿਸ਼ੇਸ਼ ਸਜ਼ਾ ਵੀ ਉਹਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਅਕਾਲੀ ਦਲ ਦੀ ਕਿਸੇ ਵੀ ਕਿਸਮ ਦੀ ਅਹੁਦੇਦਾਰੀ ਤੇ ਜਿਹੜੀ ਰੋਕ ਲਾਣੀ ਵੀ ਬਣਦੀ ਹੈ ਤੇ ਉਹਨੂੰ ਵਿਸ਼ੇਸ਼ ਤੌਰ ਤੇ ਤਲਬ ਕਰਨਾ ਤੇ ਤਨਖਾਹੀਆ ਕਰਾਰ ਦੇਣਾ ਇਹਦੇ ਲਈ ਜ਼ਰੂਰੀ ਹੈ, ਤਾਂ ਹੀ ਇਹਦੇ ਵਿੱਚ ਕੋਈ ਸਪਸ਼ਟਤਾ ਬਣ ਪਾਏਗੀ ਕਿ ਕੀ ਕੋਈ ਪਾਸ ਦੇ ਕੇ ਕੋਈ ਫਿਕਸ ਮੈਚ ਤਾਂ ਨਹੀਂ ਖੇਡਿਆ ਜਾ ਰਿਹਾ।
ਹੂੰ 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 ਜੀ।
ਸੋ ਦੋ ਦਸੰਬਰ ਨੂੰ ਜਿਹੜਾ ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ ਦੀ ਕਾਰਵਾਈ ਅੱਗੇ ਪਾਈ ਗਈ ਸੀ, ਉਹਨੂੰ ਵੀ ਦੁਬਾਰਾ ਸੱਦਿਆ ਜਾਣਾ ਚਾਹੀਦਾ ਤੇ ਉਹਦੀ ਯੋਗ ਤਨਖਾਹ ਲਾਈ ਜਾਣੀ ਚਾਹੀਦੀ ਹੈ, ਕਿਉਂਕਿ ਦੋ ਹਜ਼ਾਰ ਪੰਦਰਾਂ ਦੀ ਬੇਅਦਬੀ ਵੇਲੇ ਉਹ ਸ਼ਰੇਆਮ ਕੌਮੀ ਭਾਵਨਾਵਾਂ ਦੇ ਉਲਟ ਭੁਗਤਦਾ ਰਿਹਾ ਹੈ।
ਹੂੰ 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 ਜੀ। ਹੂੰ
ਬੇਅਦਬੀ ਤੇ ਪੁਲਿਸ ਫਾਇਰਿੰਗ ਦੀਆਂ ਘਟਨਾਵਾਂ ਤੋਂ ਬਾਅਦ ਜਦੋਂ ਸਾਰੀ ਕੌਮ ਕਾਲੀ ਦੀਵਾਲੀ ਮਨਾ ਰਹੀ ਸੀ, ਤਾਂ ਉਹ ਲੋਕਾਂ ਨੂੰ ਵੱਧ ਚੜ੍ਹ ਕੇ ਦੀਵਾਲੀ ਮਨਾਉਣ ਲਈ ਜਿਹੜਾ ਉਹ ਬਿਆਨ ਦੇ ਰਿਹਾ ਸੀ।
ਹੂੰ ਹੂੰ
ਤੇ ਜਿਹੜਾ ਛੇਵਾਂ ਨੁਕਤਾ ਹੈ ਕਿ ਗਿਆਨੀ ਗੁਰਬਚਨ ਸਿੰਘ ਤੇ ਗਿਆਨੀ ਗੁਰਮੁਖ ਸਿੰਘ ਵੱਲੋਂ ਜਿਹੜੇ ਜਵਾਬ ਦਾਖਲ ਕੀਤੇ ਗਏ ਸੀ ਦੋ ਦਸੰਬਰ ਦੇ ਪਹਿਲਾਂ, ਜੋ ਉਹਨਾਂ ਕੋਲੋਂ ਜਵਾਬ ਤਲਬੀ ਕੀਤੀ ਗਈ ਸੀ, ਉਹਨਾਂ ਨੇ ਜੋ ਵੀ ਜਵਾਬ ਸਪਸ਼ਟੀਕਰਨ ਭੇਜੇ ਨੇ ਉਹ ਜਨਤਕ ਕੀਤੇ ਜਾਣੇ ਚਾਹੀਦੇ ਨੇ।
ਹੂੰ ਹੂੰ
ਤੇ ਕਿਉਂਕਿ ਸਾਡੀ ਜਾਣਕਾਰੀ ਮੁਤਾਬਕ ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਫੈਸਲਾ ਕੀਤਾ ਸੀ, ਸੰਗਤ ਨੇ ਪ੍ਰਵਾਨ ਨਹੀਂ ਕੀਤਾ, ਅਸੀਂ ਵਾਪਸ ਲੈ ਲਿਆ।
ਹੂੰ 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 ਜੀ।
ਸੋ ਉਹਦੇ ਬਿਲਕੁਲ ਉਲਟ ਦੋ ਦਸੰਬਰ ਨੂੰ ਕੁਝ ਦਿਨ ਬਾਅਦ ਹੀ ਜਾਂ ਇੱਕ ਦੋ ਦਿਨ ਬਾਅਦ ਹੀ ਸੁਖਬੀਰ ਬਾਦਲ ਤਲਬ ਹੋਇਆ ਔਰ ਉਹ ਮੰਨਿਆ ਕਿ ਮੈਂ ਜਥੇਦਾਰਾਂ ਨੂੰ ਚੰਡੀਗੜ੍ਹ ਤਲਬ ਵੀ ਕੀਤਾ ਔਰ ਉਹਨਾਂ ਨੂੰ ਹੁਕਮਨਾਮਾ ਸੁਣਾਉਣ ਲਈ ਜਿਹੜਾ ਮਜਬੂਰ ਵੀ ਕੀਤਾ।
ਹੂੰ ਹੂੰ ਹੂੰ
ਸੋ ਇੱਥੇ ਖੁਦ ਤਖਤਾਂ ਦੇ ਜਥੇਦਾਰਾਂ ਨੇ ਤਖਤ ਸਾਹਿਬ ਨੂੰ ਚਿੱਠੀ ਲਿਖ ਕੇ ਝੂਠ ਬੋਲਿਆ।
ਠੀਕ ਹੈ। ਹੂੰ
ਸੋ ਇਹਦੇ ਵਿੱਚ ਉਹ ਸਪਸ਼ਟ ਵੀ ਹੋਣਾ ਬਹੁਤ ਜ਼ਰੂਰੀ ਹੈ ਔਰ ਉਹਨਾਂ ਤੇ ਬਣਦੀ ਕਾਰਵਾਈ ਵੀ ਜਿਹੜੀ ਹੋਣੀ ਚਾਹੀਦੀ।
ਹੂੰ ਇਹ ਇਹ ਸਾਰੇ ਨੁਕਤੇ ਨੇ ਕਿ ਇਸ ਤੋਂ ਅਲੱਗਾ ਵੀ ਕੁਝ ਹੈਗਾ?
ਨਹੀਂ, ਬਾਕੀ ਤਾਂ ਅਸੀਂ ਇਹਦੇ ਵਿੱਚ ਜੋ ਕੁਝ ਹੁਣ ਤੱਕ ਦੋ ਦਸੰਬਰ ਤੋਂ ਬਾਅਦ ਅੱਜ ਤੱਕ ਜਿੱਥੇ ਜਿੱਥੇ ਵੀ ਅਣਗਹਿਲੀਆਂ ਇਸ ਸਾਰੀ ਦੋਸ਼ੀ ਧਿਰ ਵੱਲੋਂ ਹੋਈਆਂ ਨੇ, ਉਹਨੂੰ ਅਸੀਂ ਡਿਟੇਲ ਦੇ ਵਿੱਚ ਜਿਹੜਾ ਉਹ ਮੈਂਸ਼ਨ ਕਰਕੇ ਇਹਨੂੰ ਚਾਰ ਸਫ਼ਿਆਂ ਦੀ ਚਿੱਠੀ ਨੂੰ ਅਕਾਲ ਤਖਤ ਸਾਹਿਬ ਦੀ ਅਫੀਸ਼ੀਅਲ ਈਮੇਲ ਆਈਡੀ, ਉਹਨਾਂ ਦੇ ਮੀਡੀਆ ਸਲਾਹਕਾਰ ਤਲਵਿੰਦਰ ਸਿੰਘ ਬੁੱਟਰ, ਉਹਨਾਂ ਦੇ ਨਿੱਜੀ ਸਹਾਇਕ ਸਰਦਾਰ ਜਸਪਾਲ ਸਿੰਘ, ਤਿੰਨਾਂ ਨੂੰ ਜਿਹੜੀ ਇਹ ਕਨਫਰਮ ਕਰ ਦਿੱਤੀ ਗਈ ਹੈ ਵੀ ਇਹ ਚਿੱਠੀ ਉਹਨਾਂ ਨੂੰ WhatsApp ਰਾਹੀਂ ਵੀ ਔਰ ਫੋਨ ਕਾਲ ਰਾਹੀਂ ਵੀ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਗਿਆ ਕਿ ਇਹ ਚਿੱਠੀ ਤੁਹਾਨੂੰ ਪਹੁੰਚਦੀ ਕਰ ਦਿੱਤੀ ਗਈ ਹੈ।
ਹੂੰ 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 ਠੀਕ ਹੈ। ਫਗਵਾੜਾ ਸਾਹਿਬ, ਇੱਕ ਇੱਕ ਮਸਲਾ ਹੋਰ ਵਿਚਾਰਨਾ ਬਹੁਤ ਮਹੱਤਵਪੂਰਨ ਹੈ। ਅੱਜ ਸਵੇਰੇ ਇੱਕ ਘਟਨਾ ਵਾਪਰੀ, ਇੱਕ ਵੀਡੀਓ ਕਲਿੱਪ ਦੁਬਾਰਾ ਬਾਹਰ ਆਈ। ਤੇ ਅਸੀਂ ਗੱਲ ਕਰ ਰਹੇ ਸੀ ਹੁਣੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ, ਤੇ ਇੱਕ ਵੀਡੀਓ ਦੁਬਾਰਾ ਬਾਹਰ ਆ ਜਾਂਦੀ ਹੈ।
ਹੂੰ
ਇਹ ਵੀਡੀਓ ਸੀਰੀਜ਼ ਕਿਸ ਆਧਾਰ ਤੇ ਬਾਹਰ ਆ ਰਹੀਆਂ, ਇਹ ਸਮਝ ਨਹੀਂ ਆ ਰਿਹਾ। ਉਹਦਾ ਮਜਮੂਨ ਇਹ ਸੀ ਕਿ ਜਥੇਦਾਰ ਸਾਹਿਬ ਨੇ ਆਪ ਮੰਨਿਆ ਕਿ ਉਹਨਾਂ ਦੇ ਲਿੰਕਸ ਜਿਹੜੇ ਹੈ ਉਹ ਕਾਂਗਰਸ ਦੇ ਮੁੱਖ ਮੰਤਰੀਆਂ ਨਾਲ ਵੀ ਸੀਗੇ।
ਹਾਂ
ਉਹਨਾਂ ਨੇ ਇਹ ਮੰਨਿਆ ਕਿ ਉਹਨਾਂ ਦੇ ਜਿਹੜੇ ਵਧੀਆ ਲਿੰਕਸ ਬੀਜੇਪੀ ਦੇ ਅਹੁਦੇਦਾਰਾਂ ਦੇ ਨਾਲ ਵੀ ਰਹੇ ਨੇ। ਮਤਲਬ ਇਸ ਸਭ ਦੇ ਨਾਲ ਕੀ ਦੱਸਣਾ ਚਾਹਿਆ ਜਾ ਰਿਹਾ, ਕੀ ਦੱਸਣ ਦੀ ਕੋਸ਼ਿਸ਼ ਹੋ ਰਹੀ ਹੈ, ਤੁਹਾਨੂੰ ਕੀ ਲੱਗਦਾ?
ਹਾਂ ਦੇਖੋ, ਇਹਦੇ 'ਚ ਦੋ ਚੀਜ਼ਾਂ ਨੇ ਜੀ।
ਹੂੰ
ਇੱਕ ਤਾਂ ਇਹਦੇ ਪਿੱਛੇ ਜਿਹੜੀ ਮਾਈਂਡਸੈਟ ਹੈ ਨਾ ਜੀ, ਬਾਦਲ ਦਲ ਨੇ ਸਿੱਖਾਂ ਨੂੰ ਪਿਛਲੇ ਚਾਲੀ ਸਾਲ ਤੋਂ ਪੋਲੀਟੀਕਲ ਅਨਟੱਚੇਬਿਲਟੀ ਪ੍ਰੈਕਟਿਸ ਕਰਾਈ।
ਹੂੰ ਹੂੰ ਹੂੰ
ਥੱਲਿਓਂ ਲੈ ਕੇ ਉੱਪਰ ਤੱਕ ਉਹਨੂੰ ਉਹਨੂੰ ਇਹ ਲੱਗਦਾ ਸੀ ਵੀ ਕਿਸੇ ਵੀ ਸਿੱਖ ਸੰਸਥਾ ਨੂੰ, ਕਿਸੇ ਸਧਾਰਨ ਸਿੱਖ ਨੂੰ, ਕਿਸੇ ਦੂਸਰੀ ਪੋਲੀਟੀਕਲ ਪਾਰਟੀ 'ਚ ਬੈਠੇ ਸਿੱਖ ਨੂੰ ਜਾਂ ਉਹਨਾਂ ਤੋਂ ਇਲਾਵਾ ਕਿਸੇ ਵੀ ਧਿਰ ਨੂੰ, ਉਹ ਉਹਨਾਂ ਨੇ ਇੱਕ ਜਫਾ ਮਾਰਿਆ ਹੋਇਆ ਸੀ ਕਿ ਅਸੀਂ ਸਿੱਖ ਮਸਲਿਆਂ ਦੀ ਜੇ ਕੋਈ ਕੇਂਦਰ ਨਾਲ, ਪੰਜਾਬ ਸਰਕਾਰ ਨਾਲ ਜਾਂ ਕਿਸੇ ਹੋਰ ਦੂਸਰੀ ਸਟੇਟ ਦੀ ਸਰਕਾਰ ਨਾਲ ਕਿਤੇ ਵੀ ਜੇ ਸਿੱਖ ਮਸਲਿਆਂ ਦੀ ਕੋਈ ਗੱਲ ਕਰਨੀ ਹੈ ਤਾਂ ਉਹਦੇ ਲਈ ਅਸੀਂ ਇਕੱਲੇ ਹੀ ਬਾਦਲ ਪਰਿਵਾਰ ਜਾਂ ਉਹਦੀ ਜੁੰਡਲੀ ਜਿਹੜੀ ਹੈ ਉਹ ਅਧਿਕਾਰਤ ਹੈ।
ਹੂੰ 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 ਜੀ ਹੂੰ ਹੂੰ ਜੀ ਹੂੰ ਹੂੰ
ਉਸ ਤੋਂ ਇਲਾਵਾ ਉਹ ਕਿਸੇ ਵੀ ਸਿੱਖ ਨੂੰ ਕਿਸੇ ਹੋਰ ਨਾਲ, ਪੋਲੀਟੀਕਲ ਪਾਰਟੀ ਦੇ ਨਾਲ ਕੋਈ ਮੰਗ ਪੱਤਰ ਦੇ ਕੇ ਦਿੰਦਿਆਂ ਵੀ ਦੇਖ ਲੈਂਦੇ ਸੀ, ਜਾਂ ਈਵਨ ਜੇ ਕੋਈ ਉਹਨਾਂ ਦੇ ਖਿਲਾਫ ਵੀ ਹੁੰਦਾ ਸੀ ਤਾਂ ਉਹ ਉਹਨਾਂ ਨੂੰ ਕਾਂਗਰਸ ਦਾ ਏਜੰਟ, ਏਜੰਸੀਆਂ ਦਾ ਏਜੰਟ, ਇਹ ਉਹਨਾਂ ਦੇ ਪੱਕੇ ਤਗਮੇ ਸੀ ਜਿਹੜੇ ਹਰ ਰੋਜ਼ ਬਾਦਲ ਪਰਿਵਾਰ ਜੇਲ੍ਹ 'ਚ ਪਾ ਕੇ ਨਿਕਲਦਾ ਸੀ ਤੇ ਉਹਨਾਂ ਦੇ ਮੋਹਰੇ ਉੱਠਣ ਵਾਲੀ, ਉਹਨਾਂ ਦੀ ਸਿਆਸਤ ਤੇ ਉੱਠਣ ਵਾਲੇ ਹਰ ਜਾਇਜ਼ ਸਵਾਲ ਜਿਹੜਾ ਇੱਕ ਆਮ ਸਿੱਖ ਚੱਕਦਾ ਸੀ, ਉਹਦੇ ਗਲੇ ਦੇ ਵਿੱਚ ਉਹ ਕਾਂਗਰਸ ਦਾ ਏਜੰਟ, ਕਾਂਗਰਸ ਦਾ ਬੰਦਾ, ਏਜੰਸੀਆਂ ਦੇ ਬੰਦੇ, ਉਹ ਤਗਮਾ ਉਹਦੇ ਗਲੇ 'ਚ ਪਾ ਦਿੰਦੇ ਸੀ ਉਸੇ ਕੜੀ ਦੇ ਤਹਿਤ ਜਦੋਂ ਉਹਨਾਂ ਨੂੰ ਇਹ ਲੱਗਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਹੁੰਦਾ, ਇਹ ਤਾਂ ਸਾਡਾ ਮੁਲਾਜ਼ਮ ਹੁੰਦਾ, ਇਹ ਕਿਵੇਂ ਆਥੋਰਾਈਜ਼ਡ ਹੋ ਸਕਦਾ ਕਿਸੇ ਵੀ ਪੋਲੀਟੀਕਲ ਹੋਰ ਧਿਰ ਨਾਲ ਕਿਸੇ ਵੀ ਸਿੱਖ ਮਸਲੇ ਤੇ ਗੱਲ ਕਰਨ ਵਾਲਾ?
ਹੂੰ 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 ਜੀ।
ਇਹ ਆਥੋਰਾਈਜੇਸ਼ਨ ਸਿਰਫ ਤੇ ਸਿਰਫ ਸਾਨੂੰ ਹੈ। ਇੱਥੋਂ ਉਹਨਾਂ ਦਾ ਮਾਈਂਡਸੈਟ ਪਤਾ ਲੱਗ ਰਿਹਾ। ਦੂਸਰੀ ਚੀਜ਼, ਇਹ ਜਿਹੜੀ ਜਦੋਂ ਵੀ ਘਿਰ ਰਹੇ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਅਦੂਲੀ ਕਰਨ ਦੇ ਬਦਲੇ, ਉਸੇ ਵਕਤ ਜਦੋਂ ਇਹਨਾਂ ਨੂੰ ਸਵਾਲ ਚੱਕਿਆ ਜਾਂਦਾ ਤੇ ਇਹ ਜਥੇਦਾਰਾਂ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਦਿੰਦੇ। ਸਾਰੇ ਜਾਣਦੇ ਨੇ ਕਿ ਦੋ ਦਸੰਬਰ ਦੇ ਫੈਸਲੇ ਦੇ ਵਿੱਚ ਜਿਹੜਾ ਸਭ ਤੋਂ ਇੰਪੋਰਟੈਂਟ ਰੋਲ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਰਿਹਾ। ਇਹ ਅਸੀਂ ਨਹੀਂ ਕਹਿੰਦੇ, ਬਾਦਲ ਦਲ ਨੇ ਉਹਨਾਂ ਨੂੰ ਆਈਸੋਲੇਟ ਕਰਕੇ, ਉਹਨਾਂ ਦੇ ਖਿਲਾਫ ਕਾਰਵਾਈ ਕਰਕੇ, ਬਦਲਾ ਲੈ ਕੇ ਆਪ ਹੀ ਸਾਬਤ ਕਰ ਦਿੱਤਾ ਕਿ ਦੋ ਦਸੰਬਰ ਦੇ ਫੈਸਲੇ ਦੇ ਵਿੱਚ ਵੱਡਾ ਰੋਲ ਕਿਹਦਾ ਸੀ। ਸੋ ਉਹਦਾ ਮਤਲਬ ਇਹ ਹੈ ਵੀ ਉਹ ਜਦੋਂ ਵੀ ਤੁਸੀਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਫੈਸਲੇ ਨੂੰ ਲਾਗੂ ਕਰਨ ਦੀ ਗੱਲ ਛੇੜੂਗੇ, ਉਹ ਉਲਟਾ ਜਥੇਦਾਰਾਂ ਨੂੰ ਇਸ ਕਟਹਿਰੇ 'ਚ ਖੜਾ ਕਰ ਦੇਣਗੇ ਵੀ ਇਹ ਤਾਂ ਇਹਨਾਂ ਦਾ ਕਿਰਦਾਰ ਨਹੀਂ ਠੀਕ, ਇਹ ਤਾਂ ਫਲਾਣੀ, ਜੋ ਆਮ ਸਿੱਖ ਨਾਲ ਜਾਂ ਹਰ ਉਹ ਬੰਦੇ ਨਾਲ, ਸੰਤ ਜਰਨੈਲ ਸਿੰਘ ਤੋਂ ਲੈ ਕੇ ਹਰ ਬੰਦੇ ਨਾਲ ਉਹਨਾਂ ਨੇ ਜੋ ਕੀਤਾ ਉਹੀ ਗਿਆਨੀ ਹਰਪ੍ਰੀਤ ਸਿੰਘ ਨਾਲ ਕਰ ਰਹੇ ਨੇ, ਵੀ ਉਹ ਸਾਬਤ ਕਰਨਾ ਚਾਹੁੰਦੇ ਨੇ ਇਹ ਤਾਂ ਬੀਜੇਪੀ ਦਾ ਏਜੰਟ ਹੈ। ਜਿਹੜੇ ਬੀਜੇਪੀ ਨੂੰ ਇਹ ਅੱਜ ਤੱਕ ਅੱਜ ਤੱਕ ਆਪਣਾ ਪਤੀ ਕਹਿੰਦੇ ਰਹੇ ਨੇ, ਖਸਮ ਕਹਿੰਦੇ ਰਹੇ ਨੇ। ਪ੍ਰਕਾਸ਼ ਸਿੰਘ ਬਾਦਲ ਨੂੰ ਜਦੋਂ ਅਲਾਇੰਸ ਦੇ ਬਾਰੇ ਪੁੱਛਿਆ ਜਾਂਦਾ ਸੀ, ਉਹ ਕਹਿੰਦਾ ਸੀ ਵੀ ਕੋਈ ਘਰ ਵਾਲੀ ਆਪਣੇ ਖਸਮ ਨੂੰ ਛੱਡ ਸਕਦੀ ਹੈ? ਸੋ ਇਹਦਾ ਮਤਲਬ ਜਿਹਨੂੰ ਇਹ ਖਸਮ ਕਹਿੰਦੇ ਰਹੇ ਨੇ ਆਪਣਾ, ਉਹਦੇ ਨਾਲ ਰਲੇ ਹੋਣ ਦੇ ਇਲਜ਼ਾਮ ਜਥੇਦਾਰਾਂ ਤੇ ਲਾਏ ਰਹੇ ਨੇ, ਜਿਨ੍ਹਾਂ ਨਾਲ ਰਲ ਕੇ ਇਹਨਾਂ ਨੇ ਚਾਲੀ ਸਾਲ ਸਿਆਸਤ ਕੀਤੀ ਹੈ। ਔਰ ਅੱਜ ਵੀ ਇਹ ਤਰਲੋ ਮੱਛੀ ਨੇ ਵੀ ਉਹ ਭਾਅ ਨਹੀਂ ਦੇ ਰਹੇ, ਜੇ ਹੁਣ ਮਾੜਾ ਜਿਹਾ ਵੀ ਭਾਅ ਦੇਣ ਤੇ ਇਹ ਗੋਡਿਆਂ ਭਾਰ ਹੋ ਕੇ ਉਹਨਾਂ ਨਾਲ ਗੱਠਜੋੜ ਕਰਨ ਜਾਣਗੇ। ਪ੍ਰੋਬਲਮ ਇਹ ਨਹੀਂ ਹੈ ਕਿ ਇੱਕ ਬੀਜੇਪੀ ਨਾਲ ਕੋਈ ਗੱਲ ਕਿਉਂ ਕਰ ਰਿਹਾ, ਪ੍ਰੋਬਲਮ ਇਹ ਹੈ ਕਿ ਸਾਡੇ ਤੋਂ ਇਲਾਵਾ ਕੋਈ ਹੋਰ ਕਿਉਂ ਗੱਲ ਕਰ ਰਿਹਾ।
ਠੀਕ ਹੈ।
ਕਿਉਂਕਿ ਜਦੋਂ ਅਸੀਂ ਗੱਲ ਕਰਾਂਗੇ ਤਾਂ ਅਸੀਂ ਸਿੱਖ ਮਸਲਿਆਂ ਨੂੰ ਦਰਕਨਾਰ ਕਰਕੇ ਆਪਦੀਆਂ ਵਜ਼ੀਰੀਆਂ ਦੀ, ਆਪਣੀ ਸੀਟ ਸ਼ੇਅਰਿੰਗ ਦੀ ਗੱਲ ਕਰਾਂਗੇ, ਤੇ ਜੇ ਸਾਡੇ ਤੋਂ ਇਲਾਵਾ ਕੋਈ ਗੱਲ ਕਰੇਗਾ ਤਾਂ ਉਹ ਸਿੱਖ ਮਸਲਿਆਂ ਦੀ ਜਾਂ ਸਿੱਖਾਂ ਦੇ ਮੁੱਦਿਆਂ ਦੀ ਗੱਲ ਕਰੇਗਾ। ਪ੍ਰੋਬਲਮ ਇੱਥੇ ਖੜੀ ਹੈ।
ਪਰ ਭਾਈ ਸਾਹਿਬ, ਸਵਾਲ ਇੱਥੇ ਇਹ ਵੀ ਬਣਦਾ ਨਾ ਕਿ ਕੀ ਜਥੇਦਾਰ ਦੇ ਅਹੁਦੇ ਤੇ ਬੈਠਾ ਕੋਈ ਸ਼ਖਸ ਕੀ ਇੰਨਾ ਇੰਨਾ ਰੁਤਬਾ ਨਹੀਂ ਅਖਤਿਆਰ ਕਰਦਾ ਕਿ ਉਹ ਕਿਸੇ ਵੀ ਪਾਰਟੀ ਦੇ ਨੁਮਾਇੰਦੇ ਦੇ ਨਾਲ ਗੱਲ ਕਰ ਸਕੇ ਫ੍ਰੀਲੀ? ਹਾਲਾਂਕਿ ਦੇਸ਼ ਦੇ ਨਾਲ ਸੰਬੰਧਿਤ, ਇੱਕ ਬੁਨਿਆਦ ਦੇ ਨਾਲ ਸੰਬੰਧਿਤ ਬਹੁਤ ਸਾਰੇ ਮਸਲੇ ਹੁੰਦੇ ਨੇ ਧਾਰਮਿਕ ਪੱਧਰ ਤੇ ਵੀ, ਜਿਹੜੇ ਵਿਚਾਰਨੇ ਜ਼ਰੂਰੀ ਹੁੰਦੇ ਨੇ। ਕੀ ਇਹ ਜਿਹੜੇ ਬਿਆਨ ਦਿੱਤੇ ਗਏ ਇਸ ਵੀਡੀਓ ਨੂੰ ਸ਼ੇਅਰ ਕਰਕੇ, ਕੀ ਉਹ ਦਰਅਸਲ ਢੁਕਵੇਂ ਬਹਿੰਦੇ ਵੀ ਹੈ ਕਿ ਨਹੀਂ, ਕਿ ਐਵੇਂ ਹਵਾ 'ਚ ਹੀ ਗੱਲਾਂ ਹੋਈਆਂ?
ਨਹੀਂ, ਦੇਖੋ, ਅਲਟੀਮੇਟਲੀ ਮੈਂ ਕਹਿੰਦਾ ਵੀ ਪਹਿਲਾ ਸ਼ਖਸ ਸਿੱਖਾਂ ਦੇ ਵਿੱਚ ਕਿਸੇ ਵੀ ਸਰਕਾਰ ਨਾਲ ਗੱਲ ਕਰਨ ਲਈ ਅਗਰ ਕੋਈ ਆਥੋਰਾਈਜ਼ਡ ਹੈ ਤੇ ਉਹ ਹੈ ਹੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜਿਹਨੇ ਹਰ ਪਾਰਟੀ, ਉੱਥੇ ਕੋਈ ਪਾਰਟੀ ਹੋਵੇ, ਬਾਦਲਾਂ ਦੀ ਮਾਈਂਡਸੈਟ ਹੈ ਕਿ ਅਸੀਂ ਜਿਹੜੀ ਆ ਪੋਲੀਟੀਕਲ ਅਨਟੱਚੇਬਿਲਟੀ ਪ੍ਰੈਕਟਿਸ ਕਰਨੀ ਆ ਵੀ ਸਾਡੇ ਲਈ ਸਾਰੇ ਅਛੂਤ ਨੇ, ਬਾਦਲ ਟੱਬਰ ਤੋਂ ਛੱਡ ਕੇ ਪੋਲੀਟੀਕਲੀ ਸਿੱਖਾਂ ਲਈ ਸਾਰੇ ਅਛੂਤ ਨੇ।
ਜੀ,
ਇਹ ਬਾਦਲਾਂ ਦਾ ਮਾਈਂਡਸੈਟ ਹੈ, ਸਿੱਖਾਂ ਦਾ ਮਾਈਂਡਸੈਟ ਨਹੀਂ ਹੈ ਜਿਹੜੀ ਸਰਕਾਰ ਦੇ ਕੋਲ ਤੁਹਾਡਾ ਮਸਲਾ ਪੈਂਡਿੰਗ ਆ, ਤੁਸੀਂ ਉਸੇ ਨਾਲ ਹੀ ਗੱਲ ਕਰੋਗੇ।
ਜੀ। ਹੂੰ
ਬੰਦੀ ਸਿੰਘਾਂ ਦੇ ਮਸਲੇ ਦੇ ਵਿੱਚ ਅਸੀਂ ਤਿੰਨ ਵਾਰ ਬੀਜੇਪੀ ਦੇ ਸੀਨੀਅਰ ਲੀਡਰਸ਼ਿਪ ਨਾਲ ਅਸੀਂ ਮਿਲ ਕੇ ਆਏ ਹਾਂ ਤੇ ਫਿਰ ਅਸੀਂ ਬੀਜੇਪੀ ਦੇ ਏਜੰਟ ਹੋ ਗਏ।
ਜੀ, ਹੂੰ
ਠੀਕ ਹੈ, ਕੱਲ ਨੂੰ ਅਸੀਂ ਸਾਕਾ ਨਕੋਦਰ ਜਿਹੜਾ ਹੁਣ ਫਰਵਰੀ ਦੇ ਵਿੱਚ ਆ ਰਿਹਾ ਹੈ, ਠੀਕ ਹੈ, ਉਹ ਆਲਮੋਸਟ ਉਹਦੀ ਚਾਲੀ ਸਾਲ ਉਸ ਗੱਲ ਨੂੰ ਹੋਣ ਵਾਲੇ ਨੇ, ਉਹਦੇ ਸੰਬੰਧੀ ਅਸੀਂ aam admi party ਦੇ ਨਾਲ ਸੰਬੰਧਿਤ ਵਿਧਾਨ ਸਭਾ ਸਪੀਕਰ ਨੂੰ ਵੀ ਮਿਲੇ, ਉਹਨਾਂ ਦੇ ਐਮਐਲਏ ਨੂੰ ਵੀ ਮਿਲੇ, ਅਸੀਂ ਕਾਂਗਰਸ ਦੇ ਵਿਰੋਧੀ ਧਿਰ ਦੇ ਲੀਡਰ ਨੂੰ ਵੀ ਮੰਗ ਪੱਤਰ ਦੇ ਕੇ ਆਏ ਪਿਛਲੇ ਸਾਲ ਇਸ ਗੱਲ ਲਈ, ਤੇ ਅਸੀਂ ਫਿਰ ਕਾਂਗਰਸ ਤੇ aam admi party ਦੇ ਏਜੰਟ ਹੋ ਗਏ। ਵਲਟੋਹਾ ਜੋ ਬੋਲ ਰਿਹਾ ਔਰ ਜਿਹੜੀਆਂ ਵੀਡੀਓਜ਼ ਇਹ ਅਕਾਲੀ ਦਲ ਬਾਰ-ਬਾਰ ਜਾਰੀ ਕਰਾ ਰਿਹਾ, ਪਹਿਲੀ ਗੱਲ ਤਾਂ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਇਹ ਕਹਿਤਾ ਸੀ ਵੀ ਇਹਦੀ ਪੈਨ ਡਰਾਈਵ ਇਕੱਲੇ ਗਿਆਨੀ ਰਘਬੀਰ ਸਿੰਘ ਦੇ ਕੋਲ ਸੀ, ਹੋਰ ਕਿਸੇ ਕੋਲ ਹੈ ਨਹੀਂ ਸੀ, ਤੇ ਫਿਰ ਇਹ ਗਿਆਨੀ ਰਘਬੀਰ ਸਿੰਘ ਨੇ ਅੱਜ ਤੱਕ ਸਪਸ਼ਟ ਨਹੀਂ ਕੀਤਾ ਵੀ ਵੀਡੀਓ ਬਾਹਰ ਕਿਵੇਂ ਗਈ ਆ। ਇਹ ਡਾਟਾ ਅਕਾਲ ਤਖਤ ਸਾਹਿਬ ਦਾ ਸੀ, ਜਿਹਨੂੰ ਲੋੜ ਪੈਣ ਤੇ ਸਿੰਘ ਸਾਹਿਬ ਵਰਤ ਸਕਦੇ ਸੀ, ਨਾ ਕਿ ਬਾਦਲਾਂ ਦਾ ਕੋਈ ਟੀਵੀ ਚੈਨਲ। ਸੋ ਇਹਦਾ ਮਤਲਬ ਇਹ ਆ ਵੀ ਇਹ ਜਿਹੜਾ ਪਾਸ ਦੇ ਕੇ ਖੇਡ ਖੇਡਿਆ ਜਾ ਰਿਹਾ, ਬਾਰ-ਬਾਰ ਮੈਂ ਬੜੇ ਦਿਨਾਂ ਤੋਂ ਕਹਿ ਰਿਹਾ ਕਿ ਇਦਾਂ ਨਹੀਂ ਹੋ ਪਾਣਾ। ਸਿੰਘ ਸਾਹਿਬਾਨਾਂ ਤੇ ਬਾਦਲ ਸਰਕਾਰ ਦੇ, ਬਾਦਲ ਪਰਿਵਾਰ ਦੇ ਭਵਿੱਖ ਚੋਂ ਕਿਸੇ ਇੱਕ ਦਾ ਭਵਿੱਖ ਹੀ ਬਚਣਾ ਸੀ, ਤੇ ਉਹ ਵੀ ਚੁਆਇਸ ਨਹੀਂ ਸੀ ਵੀ ਦੋਵਾਂ ਚੋਂ ਕਿਸੇ ਦਾ ਵੀ ਬਚ ਸਕਦਾ, ਸਿਰਫ ਤੇ ਸਿਰਫ ਜਥੇਦਾਰਾਂ ਦਾ ਹੀ ਬਚ ਸਕਦਾ ਸੀ। ਦੋ ਆਪਸ਼ਨਾਂ ਸੀ ਜਥੇਦਾਰ ਸਾਹਿਬ ਕੋ ਵੀ ਆਪ ਦਾ ਭਵਿੱਖ ਬਚਾਉਣ ਲਈ ਪੰਥਕ ਹਿੱਤਾਂ ਤੇ ਪੰਥ ਦੀ ਸਮੂਹਿਕ ਭਾਵਨਾ ਮੁਤਾਬਕ ਸੰਤੁਸ਼ਟ ਕਰਨ ਵਾਲਾ ਫੈਸਲੇ ਕਰਦੇ ਤੇ ਉਹਦੇ ਤੇ ਖੜਦੇ। ਉਹ ਫੈਸਲਾ ਹੋ ਗਿਆ ਪਰ ਉੱਤੇ ਖੜ ਨਹੀਂ ਰਹੇ। ਦੂਸਰਾ ਹੈ ਕਿ ਬਾਦਲਾਂ ਦੇ ਮਾੜੇ ਭਵਿੱਖ ਦੇ ਨਾਲ ਉਹਨਾਂ ਦੇ ਨਾਲ ਹੀ ਸਤੀ ਹੋਣਾ, ਆਪਦਾ ਭਵਿੱਖ ਵੀ ਨਾਲ ਹੀ ਸਤੀ ਕਰਨਾ। ਸੋ ਇਹ ਚੁਆਇਸ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਕੋਲ ਹੈ ਕਿ ਉਹਨਾਂ ਨੇ ਬਾਦਲਾਂ ਦੇ ਭਵਿੱਖ ਦੇ ਨਾਲ ਆਪਦਾ ਭਵਿੱਖ ਵੀ ਸਤੀ ਕਰਨਾ ਹੈ ਜਾਂ ਆਪਣੀ ਤੇ ਅਕਾਲ ਤਖਤ ਸਾਹਿਬ ਦੀ ਜਿਸ ਅਹੁਦੇ ਤੇ ਉਹ ਬੈਠੇ ਨੇ ਉਹਦੀ ਕ੍ਰੈਡੀਬਿਲਟੀ ਬਹਾਲ ਰੱਖਣੀ ਹੈ।
ਭਾਈ ਸਾਹਿਬ, ਬੜੀਆਂ ਧਿਰਾਂ ਇਦਾਂ ਵੀ ਕਹਿ ਰਹੀਆਂ ਨੇ ਕਿ ਇਹ ਇਹ ਜਿਹੜਾ ਇਹ ਜਿਹੜੀਆਂ ਵੀਡੀਓਜ਼ ਦਾ ਸਿਲਸਿਲਾ ਹੈ ਇਹ ਸ਼ਾਇਦ ਇਸ ਕਰਕੇ ਹੈ ਕਿਉਂਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਪੱਕਾ ਹੀ ਇੱਕ ਪਾਸੇ ਨੂੰ ਕਰ ਦਿੱਤਾ ਜਾਵੇ। ਤੁਹਾਨੂੰ ਲੱਗਦਾ ਕਿ ਐਂ ਦੀ ਗੱਲ ਹੈ?
ਨਹੀਂ, ਦੇਖੋ, ਉਹ ਫੈਸਲਾ ਕਰ ਚੁੱਕੇ ਨੇ, ਹੁਣ ਤੇ ਗਰਾਊਂਡ ਬਣਾ ਰਹੇ ਨੇ ਵੀ ਕਿਉਂਕਿ ਉਹਨਾਂ ਨੇ ਹੋਰ ਥੋੜੇ ਦਿਨਾਂ ਨੂੰ ਇੱਕ ਰਿਪੋਰਟ ਬਾਹਰ ਕੱਢਣੀ ਆ। ਤੁਸੀਂ ਦੇਖੋ ਜਿਹੜੀ ਤਿੰਨ ਮੈਂਬਰੀ ਕਮੇਟੀ ਬਣਾਈ ਗਈ ਸੀ ਧਾਮੀ ਸਾਹਿਬ ਵੱਲੋਂ, ਉਹ ਤਿੰਨ ਮੈਂਬਰੀ ਕਮੇਟੀ ਤਾਂ ਜਾਂਚ ਹੀ ਨਹੀਂ ਕਰ ਰਹੀ, ਜਾਂਚ ਤਾਂ ਕਰ ਰਹੇ ਨੇ ਸੁਖਬੀਰ ਬਾਦਲ ਦੀ ਨੇੜੇ ਵਾਲੀਆਂ ਬੰਟੀ ਬਬਲੀਆਂ, ਉਹ ਆਪਦੇ ਵਕੀਲਾਂ ਨਾਲ ਰੋਜ਼ ਬੈਠ ਕੇ ਮੱਥਾ ਪੋਚੀ ਕਰ ਰਹੇ ਨੇ ਵੀ ਕਿਹੜੀ ਇਹੋ ਜਿਹੀ ਰਿਪੋਰਟ ਬਣਾਈਏ ਜਿਹੜੀ ਹਾਈ ਕੋਰਟ 'ਚ ਕੱਲ੍ਹ ਨੂੰ ਚੈਲੰਜ ਨਾ ਹੋਵੇ ਤੇ ਦੋਸ਼ ਵੀ ਸਾਬਤ ਹੋ ਜਾਈਏ।
ਹੂੰ ਹੂੰ ਹੂੰ
ਦੋਸ਼ ਹੈ ਹੀ ਕੋਈ ਨਹੀਂ, ਸਾਬਤ ਹੋ ਹੀ ਨਹੀਂ ਸਕਦੇ। ਸ਼੍ਰੋਮਣੀ ਕਮੇਟੀ ਉਹਨਾਂ ਦੋਸ਼ਾਂ ਦੀ ਦੋ ਵਾਰ ਜਾਂਚ ਕਰਕੇ ਕਲੀਨ ਚਿੱਟ ਦੇ ਚੁੱਕੀ ਹੈ ਤੇ ਅੱਜ ਪੰਦਰਾਂ ਸਾਲਾਂ ਬਾਅਦ ਦੁਬਾਰਾ ਉਹੀ ਦੋਸ਼ਾਂ 'ਚ ਜਿਹਨੂੰ ਦੋ ਵਾਰੀ ਤੁਸੀਂ ਕਲੀਨ ਚਿੱਟ ਦੇ ਚੁੱਕੇ ਹੋ, ਤੀਜੀ ਵਾਰੀ ਉਹਨੂੰ ਦੋਸ਼ ਜਿਹੜਾ ਉੱਤੇ ਦੋਸ਼ੀ ਕਿਵੇਂ ਸਾਬਤ ਕਰ ਦੋਗੇ?
ਹੂੰ ਜੀ ਹੂੰ ਹੂੰ
ਸੋ ਉਹ ਤਾਂ ਇਹ ਆ ਵੀ ਉਹ ਜਦੋਂ ਰਿਪੋਰਟ ਅਸੀਂ ਬਾਹਰ ਕੱਢੀਏ ਉਦੋਂ ਤੱਕ ਆਮ ਸਿੱਖਾਂ ਦੇ ਵਿੱਚ ਇਹ ਪਰਸੈਪਸ਼ਨ ਬਣ ਜੇ ਵੀ ਇਹ ਤਾਂ ਬੀਜੇਪੀ ਦਾ ਬੰਦਾ, ਇਹਦੇ ਨਾਲ ਹਮਦਰਦੀ ਰੱਖਣ ਦੀ ਲੋੜ।
ਹੂੰ ਹੂੰ ਜੀ। ਭਾਈ ਸਾਹਿਬ, ਇੱਕ ਇੱਕ ਮਸਲਾ ਹੋਰ ਵਿਚਾਰਨਾ ਜ਼ਰੂਰੀ ਹੈ ਇਸ ਵੇਲੇ। ਆਖਰੀ ਆਖਰੀ ਸਵਾਲ ਮੇਰਾ ਹੋਵੇਗਾ ਇੱਕ ਇਸ ਮਸਲੇ ਦੇ ਮੁਤਾਲਕ ਕਿ ਜਿਹੜਾ ਬਾਗੀ ਧੜਾ ਸੀ ਉਸ ਦੇ ਵੱਲੋਂ ਆਪਣੀ ਇੱਕ ਨਵੀਂ ਪਾਰਟੀ ਬਣਾਉਣ ਦੀ ਗੱਲ ਕਰ ਦਿੱਤੀ ਗਈ ਹੈ। ਜ਼ਾਹਿਰ ਤੌਰ ਦੇ ਉੱਤੇ ਤੁਹਾਡੇ ਤੱਕ ਵੀ ਇਹ ਖਬਰ ਪਹੁੰਚੀ ਹੋਵੇਗੀ। ਮੈਂ ਜਾਣਨਾ ਚਾਹੁੰਦਾ ਹਾਂ ਕਿ ਜਿਹੜੇ ਹੁਕਮ ਸਿੰਘ ਸਾਹਿਬ ਨੇ ਦਿੱਤੇ ਸੀ ਕਿ ਆਪੋ ਆਪਣੇ ਚੁੱਲ੍ਹੇ ਹੁਣ ਸਮੇਟ ਲੈਣੇ ਚਾਹੀਦੇ ਹੈ, ਐ ਪ੍ਰਤੀਤ ਹੋ ਰਿਹਾ ਕਿ ਉਹ ਚੁੱਲ੍ਹੇ ਦੁਬਾਰਾ ਸੱਜਣ ਲੱਗੇ ਨੇ ਤੇ ਉਹਦੇ ਉੱਤੇ ਪਕਵਾਨ ਵੀ ਸਿਆਸੀ ਫਿਰ ਉਦਾਂ ਹੀ ਪੱਕਿਆ ਵੀ ਕਰਨਗੇ। ਕਿਵੇਂ ਦੇਖ ਰਹੇ ਹੋ?
ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਐਸ ਜਿਹੜਾ ਵਕਤ ਨਾ ਜਿਹੜੀ ਵੀ ਧਿਰ ਪੰਥਕ ਤੌਰ ਤੇ ਇੱਕ ਸਾਂਝੀ ਕੰਸੈਂਟ ਬਣਾਉਣ ਦੀ ਕੋਸ਼ਿਸ਼ ਕਰੇਗੀ, ਜਿਹੜੀ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਰੋਲ ਨਿਭਾਏਗੀ, ਔਰ ਜਿਹਨੂੰ ਇਹ ਲੱਗਦਾ ਕਿ ਮੈਂ ਇਸ ਪੋਲੀਟੀਕਲ ਵੈਕਿਊਮ ਦੇ ਵਿੱਚ ਆਪਦੇ ਖੰਭ ਖਿਲਾਰ ਲਵਾਂ ਤੇ ਸਾਰਾ ਕੁਝ ਮੇਰੇ ਖੰਭਾਂ ਥੱਲੇ ਆ ਜਾਣਾ, ਉਹ ਧਿਰ ਬੇਵਕੂਫੀ ਵੱਲ ਨੂੰ ਵਧ ਰਹੀ ਹੈ।
ਹੂੰ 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 ਹੂੰ
ਮੈਨੂੰ ਲੱਗਦਾ ਵੀ ਉਹ ਬਹੁਤ ਜਲਦ, ਹਾਲੇ ਕੁਝ ਦਿਨ ਪਹਿਲਾਂ ਵੀ ਇੱਕ ਪੋਲੀਟੀਕਲ ਪਾਰਟੀ ਅਨਾਉਂਸ ਹੋਈ ਹੈ।
ਹੂੰ ਜੀ।
ਤੁਸੀਂ ਦੇਖੋ ਵੀ ਜਿਹੜੇ ਬੰਦੇ ਇਸ ਵੈਕਿਊਮ ਦੇ ਵਿੱਚ ਦਾਅ ਲਾਣਾ ਚਾਹੁੰਦੇ ਨੇ ਨਾ, ਇਹਦੇ ਵਿੱਚੋਂ ਕੋਈ ਚਰਨਿੰਗ ਕਰਕੇ ਮਲਾਈ ਨਹੀਂ ਕੱਢਣਾ ਚਾਹੁੰਦੇ, ਕੋਈ ਨਵੀਂ ਲੀਡਰਸ਼ਿਪ ਨੂੰ ਸਪੇਸ ਨਹੀਂ ਦੇਣਾ ਚਾਹੁੰਦੇ, ਤੇ ਹਰੇਕ ਨੂੰ ਜੇ ਲੱਗ ਰਿਹਾ ਵੀ ਇਸ ਵੈਕਿਊਮ ਦੇ ਵਿੱਚ ਮੈਂ ਅੱਗੇ ਲੱਗ ਜਾਂ ਤੇ ਮੇਰੀ ਸਪੇਸ ਬਣ ਜਾਏਗੀ, ਉਹ ਬਹੁਤ ਜਲਦ ਇਸ ਪੋਲਿਟਿਕਸ ਦੇ ਵਿੱਚੋਂ ਇਰੈਲੇਵੈਂਟ ਹੋ ਜਾਣਗੇ।
ਹੂੰ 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 ਠੀਕ ਹੈ, ਠੀਕ ਹੈ ਭਾਈ ਸਾਹਿਬ, ਬਹੁਤ ਸ਼ੁਕਰੀਆ।